ਜੈ ਹਿੰਦ ਦੋਸਤੋ, ਮੈਂ Arsh makwana ਤੁਹਾਡੇ ਆਪਣੇ YouTube channel Makwana classes ਵਿੱਚ ਸਵਾਗਤ ਕਰਦਾ। ਹਾਂਜੀ, ਤਾਂ ਅੱਜ ਹੋਲੀ ਦਾ ਬਹੁਤ ਹੀ ਪਾਵਨ ਤਿਉਹਾਰ ਤੇ ਇਸ ਹੋਲੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਮੈਂ ਉਮੀਦ ਕਰਦਾ ਹਾਂ ਇਹ ਹੋਲੀ ਦਾ ਤਿਉਹਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰੇ ਰੰਗ ਲੈ ਕੇ ਆਵੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਖਾਕੀ ਵਰਦੀ ਦਾ ਰੰਗ, ਤਾਂ ਆਓ Makwana classes ਦੇ ਸੰਗ। ਹਾਂਜੀ, ਤਾਂ ਜਿਹੜੇ ਬੱਚਿਆਂ ਦਾ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦਾ ਸੁਪਨਾ ਹੈ ਜਾਂ ਜਿਹੜੇ ਬੱਚੇ ਪੰਜਾਬ ਪੁਲਿਸ ਦੀ ਵਰਦੀ ਪਾਉਣਾ ਚਾਹੁੰਦੇ ਹਨ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਪੰਜਾਬ ਪੁਲਿਸ ਦੇ ਵਿੱਚ 1746 ਜੋ ਕਾਂਸਟੇਬਲਸ ਨੇ, ਉਹਨਾਂ ਦੀ ਵੈਕੈਂਸੀ ਹੈ ਜੋ ਉਹ ਆਈ ਹੋਈ ਹੈ ਤੇ ਅੱਜ 13 ਮਾਰਚ 2025 ਨੂੰ ਉਸ ਵੈਕੈਂਸੀ ਨੂੰ ਫਿਲ ਕਰਨ ਦੀ ਲਾਸਟ ਡੇਟ ਹੈ। ਸੋ ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਇਸ ਫਾਰਮ ਨੂੰ ਨਹੀਂ ਫਿਲ ਕੀਤਾ, ਉਹ ਅੱਜ ਹੀ ਜਾ ਕੇ ਇਸ ਫਾਰਮ ਨੂੰ ਫਿਲ ਕਰੋ ਤੇ ਆਪਣਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਜੋ ਪਹਿਲਾ ਸਫ਼ਰ ਹੈ, ਉਸ ਦਾ ਪਹਿਲਾ ਕਦਮ ਸ਼ੁਰੂ ਕਰੋ। ਤਾਂ ਠੀਕ ਹੈ ਦੋਸਤੋ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋ ਤੇ ਤੰਦਰੁਸਤ ਹੋ। ਤਾਂ ਠੀਕ ਹੈ ਦੋਸਤੋ, ਜੈ ਹਿੰਦ।